ਸੇਲ ਲੱਗ ਗਈ, ਸੇਲ ਲੱਗ ਗਈ, ਸੇਲ ਲੱਗ ਗਈ। ਪੰਜਾਬ 'ਚ ਸਭ ਤੋਂ ਵੱਡੀ ਸੂਟਾਂ ਦੀ ਸੇਲ ਲੱਗ ਗਈ, ਜਿੱਥੇ ਅੱਜ ਕੌਡੀਆਂ ਦੇ ਭਾਅ ਦੇ ਕੱਪੜਾ ਦੇਣਾ। ਤੁਹਾਡੇ ਕੋਲ 10 ਦਿਨ, 10 ਦਿਨਾਂ ਦੇ ਵਿੱਚ ਰਿਕਾਰਡ ਤੋੜ ਦਾਂਗੇ।
ਪਿਓਰ ਕਾਟਨ ਦਾ ਸੂਟ 180 ਰੁਪਏ ਦਾ। ਡਿਜ਼ਾਈਨ ਚੈੱਕ ਕਰੋ ਭਾਜੀ, ਆ ਲਿਖ ਕੇ ਲਾਏ ਪਏ ਆ ਭਾਜੀ 180 80 ਰੁਪਏ। ਬਰੋਸ਼ੇ ਦਾ ਸੂਟ ਹੈ, ਬਾਜ਼ਾਰ 'ਚ ਹੈ ਭਾਜੀ 250 300 ਦਾ, ਇਹ 500 ਦੇ ਤਿੰਨ ਸੂਟ ਮਿਲਨੇ ਆ ਭਾਜੀ।
ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਤੁਸੀਂ ਆਪਣੇ ਲਈ ਕੱਪੜਾ ਲੈਣਾ, ਆ ਜਾਓ ਛੇਤੀ।
ਪੂਰਾ ਵਧੀਆ ਕੱਪੜਾ ਭਾਜੀ, ਪੂਰਾ ਸੂਟ ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਇਹਦਾ 500, 550, 600। ਸੂਟ ਦੇਣਾ ਭਾਜੀ ਸਿਰਫ ਤੇ ਸਿਰਫ 200 ਰੁਪਏ ਦੀ ਰੇਂਜ। ਬਾਜ਼ਾਰ ਦਾ ਰੇਟ ਹੈ ਭਾਜੀ ਘੱਟ ਤੋਂ ਘੱਟ 550, 600। ਭਾਜੀ ਆਪਾਂ ਸੂਟ ਦੇਣਾ 200 ਤੇ 80 ਰੁਪਏ ਦੀ ਰੇਂਜ। ਕੰਨੀ ਵਾਲਾ ਕੱਪੜਾ ਭਾਜੀ, ਚੈੱਕ ਕਰੋ। ਉਹ ਬਾਜ਼ਾਰ 'ਚ ਭਾਜੀ ਆਹ ਚੀਜ਼ਾਂ ਦਾ ਲੈਂਦੇ ਆ ਘੱਟ ਤੋਂ ਘੱਟ 1300 1400। ਸੂਟ ਭਾਜੀ ਦੇਣਾ 350 ਰੁਪਏ ਦੀ ਰੇਂਜ।
ਕਿਤੇ ਵੀ ਜਾਂਦੇ ਤੇ 500 ਰੁਪਏ ਤੋਂ ਘੱਟ ਕੁੜਤਾ ਪਜਾਮਾ ਨਹੀਂ ਮਿਲਦਾ। ਬਜਾਜ ਫੈਸ਼ਨ ਹਾਊਸ ਤੇ ਆ ਜਾਓ, ਸਿਰਫ 180 ਰੁਪਏ ਦੇ ਕੁੜਤਾ ਪਜਾਮਾ ਸ਼ੁਰੂ ਕਰ। 50,000 ਦਾ ਕੱਪੜਾ ਜਿਹੜਾ ਤੁਸੀਂ ਬਾਜ਼ਾਰ 'ਚ ਲੈਣਾ, ਤੁਹਾਨੂੰ ਅਸੀਂ 15,000 'ਚ ਦੇਣਾ। ਮਤਲਬ 50,000 ਦਾ ਕੱਪੜਾ 15,000 'ਚ। ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ।
ਭਾਜੀ ਸਿਰਫ ਤੇ ਸਿਰਫ 300 ਤੇ 95 ਰੁਪਏ ਦੀ ਰੇਂਜ ਆ ਮਾਲ, ਜਿਹੜਾ ਮਰਜ਼ੀ ਸੂਟ ਲੈ ਲਓ ਭਾਈ।
ਜਿਹੜਾ ਮਰਜ਼ੀ ਸੂਟ ਚੱਕ ਲਓ ਇਹਦੇ ਚੋਂ, ਆ ਲਓ। ਇਹਨੂੰ ਕਹਿੰਦੇ ਆ ਸੇਲ ਧਮਾਕੇ। 800-800 ਵਾਲੇ ਸੂਟ ਵੀ 300-300 ਦੇ ਵਿੱਚ ਕਰਦੇ ਆ। ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਟਰੱਕ ਭਰ ਕੇ ਭਾਵੇਂ ਲੈ ਜਾਓ।
ਸੂਟ ਦਾ ਭਾਜੀ ਬਾਜ਼ਾਰ 'ਚ ਘੱਟ ਤੋਂ ਘੱਟ 1395, 1495, ਸੂਟ ਮਿਲਣਾ ਭਾਜੀ ਸਿਰਫ ਤੇ ਸਿਰਫ 500 ਤੇ 95 ਰੁਪਏ ਦੀ ਰੇਂਜ।
ਲੋਕ ਰੈੱਡ ਸੂਟ ਦੇ ਉੱਤੇ ਵੀ ਬਹੁਤ ਸੋਹਣਾ ਡਿਸਕਾਊਂਟ ਦਿੱਤਾ, ਇਹ ਵੀ ਤੁਹਾਨੂੰ ਅਸੀਂ ਬਸ ਕੌਡੀਆਂ ਦੇ ਭਾਅ।
ਭਾਜੀ ਸਿਰਫ ਤੇ ਸਿਰਫ 795 ਰੁਪਏ ਦੀ ਰੇਂਜ।
ਲਓ
ਪਿਓਰ ਟੈਬੀ ਦਾ ਕੱਪੜਾ, ਬਾਜ਼ਾਰ 'ਚ ਰੇਟ ਇਹਦਾ ਜੋ ਮਰਜ਼ੀ ਹੈ ਭਾਜੀ, ਆਪਾਂ ਸਿਰਫ ਤੇ ਸਿਰਫ ਆਹ ਸੂਟ ਦੇਣ ਜਾ ਰਹੇ ਹਾਂ ਭਾਜੀ 900 ਤੇ 65 ਰੁਪਏ ਦੀ ਰੇਂਜ।
ਰੈਡੀਮੇਡ ਸ਼ਰਾਰੇ ਸੂਟ ਬਾਜ਼ਾਰ 'ਚ ਕੋਈ 5000 ਮੰਗਦਾ, ਕੋਈ 6000 ਮੰਗਦਾ। ਬਜਾਜ ਫੈਸ਼ਨ ਤੇ ਆ ਜਾਓ, ਸਿਰਫ 1000 ਰੁਪਏ 'ਚ ਲੈ ਜਾਓ। ਸੇਲ ਲੱਗ ਗਈ, ਸੇਲ ਲੱਗ ਗਈ, ਸੇਲ ਲੱਗ ਗਈ। ਪੰਜਾਬ 'ਚ ਸਭ ਤੋਂ ਵੱਡੀ ਸੂਟਾਂ ਦੀ ਸੇਲ ਲੱਗ ਗਈ, ਜਿੱਥੇ ਅੱਜ ਕੌਡੀਆਂ ਦੇ ਭਾਅ ਦੇ ਕੱਪੜਾ ਦੇਣਾ। ਤੁਹਾਡੇ ਕੋਲ 10 ਦਿਨ, 10 ਦਿਨਾਂ ਦੇ ਵਿੱਚ ਰਿਕਾਰਡ ਤੋੜ ਦਾਂਗੇ। ਸੂਟਾਂ ਦੇ ਰੇਟ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਣੀ ਆ। ਬਾਈ ਜੀ ਦੱਸੋ ਫਾਇਦੇ ਕੀ ਕਰ ਰਹੇ, ਲੋਕ ਦੂਰੋਂ ਦੂਰੋਂ ਆ ਰਹੇ ਆ, ਕਿੱਥੋਂ ਸੂਟ ਸ਼ੁਰੂ ਹੁੰਦਾ, ਕਿੱਦਾਂ ਦੇ ਫਾਇਦੇ ਹੈਗੇ ਆ?
ਬਈ ਪਿਓਰ ਕੈਮਰਿਕ ਕਾਟਨ ਦਾ ਸੂਟ ਹੈ, ਚੈੱਕ ਕਰੋ, 100 ਤੇ 80 ਰੁਪਏ ਦਾ ਪਿਓਰ ਕਾਟਨ ਦਾ ਸੂਟ 180 ਰੁਪਏ ਦਾ। ਡਿਜ਼ਾਈਨ ਚੈੱਕ ਕਰੋ ਭਾਜੀ, ਆਹ ਲਿਖ ਕੇ ਲਾਏ ਪਏ ਆ ਭਾਜੀ 180 80 ਰੁਪਏ 'ਚ। ਡਿਜ਼ਾਈਨ ਦੇਖੋ ਤੁਹਾਡੇ ਸਾਹਮਣੇ, ਡਿਜ਼ਾਈਨਾਂ ਦੀ ਰੰਗਾਂ ਦੀ ਕੋਈ ਕਮੀ ਨਹੀਂ ਹੈਗੀ ਭਾਜੀ।
ਦੇਖੋ ਜੀ, ਬਾਜ਼ਾਰ 'ਚ ਕੋਈ 450, ਕੋਈ 500, ਕੋਈ 550, ਪਰ ਬਜਾਜ ਫੈਸ਼ਨ ਹਾਊਸ ਤੇ ਆ ਜਾਓ, ਸਿਰਫ 180 ਰੁਪਏ ਦਾ ਸੂਟ ਲੈ ਜਾਓ। ਇਹਦੇ ਵਿੱਚ ਡਿਜ਼ਾਈਨ ਦੇਖੋ ਕਿੰਨੇ ਤਰ੍ਹਾਂ ਦੇ ਆ, ਰੰਗ ਦੇਖੋ ਕਿੰਨੇ ਤਰ੍ਹਾਂ ਦੇ ਆ। ਵੱਡੇ ਫਾਇਦੇ ਹੋ ਰਹੇ ਆ, ਛੇਤੀ ਪਹੁੰਚੋ। ਮੌੜ ਮੰਡੀ ਆਉਣਾ, ਬਜਾਜ ਫੈਸ਼ਨ ਹਾਊਸ, 5-500 ਵਾਲੇ ਸੂਟ 180 ਰੁਪਏ 'ਚ ਲੈ ਜਾਓ।
ਭਾਜੀ ਇਸ ਤੋਂ ਬਾਅਦ ਚੈੱਕ ਕਰੋ, ਬਰੋਸ਼ੇ ਦਾ ਸੂਟ ਹੈ, ਬਾਜ਼ਾਰ 'ਚ ਹੈ ਭਾਜੀ 250 300 ਦਾ, ਇਹ 500 ਦੇ ਤਿੰਨ ਸੂਟ ਮਿਲਨੇ ਆ ਭਾਜੀ।
ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਤੁਸੀਂ ਆਪਣੇ ਲਈ ਕੱਪੜਾ ਲੈਣਾ, ਆ ਜਾਓ ਛੇਤੀ। 500 ਦਾ ਬਾਜ਼ਾਰ 'ਚ ਇੱਕ, ਇੱਥੋਂ ਲੈ ਜਾਓ 500 ਦੇ ਤਿੰਨ ਸੂਟ।
ਭਾਜੀ ਆ ਦੇਖੋ, ਪਿਓਰ ਕਾਟਨ ਦਾ ਸੂਟ ਹੈ, ਨਾਲ ਸੂਤੀ ਚੁੰਨੀ। ਬਾਜ਼ਾਰ ਦਾ ਰੇਟ ਹੈ ਭਾਜੀ ਘੱਟ ਤੋਂ ਘੱਟ 550, 600। ਭਾਜੀ ਆਪਾਂ ਸੂਟ ਦੇਣਾ 200 ਤੇ 80 ਰੁਪਏ ਦੀ ਰੇਂਜ 'ਚ ਆ, ਚੈੱਕ ਕਰੋ।
ਦੇਖੋ ਜੀ, 280 ਦੇ ਵਿੱਚ ਰੰਗ ਵੀ ਦੇਖੋ ਨਾ, ਇਹ ਬੜੇ ਸੋਹਣੇ ਪੜ੍ਹੇ ਲਿਖੇ ਸੂਟ, ਬੁਟੀਕਾਂ ਵਾਲੇ ਸੂਟ, ਕੁੜੀਆਂ ਚਿੜੀਆਂ ਵਾਲੇ ਸੂਟ। ਮਤਲਬ ਆ ਤੁਸੀਂ ਚੈੱਕ ਕਰ ਲਓ, ਹਜ਼ਾਰ ਹਜ਼ਾਰ ਰੁਪਏ ਦੇ ਖੁਦ ਵਿੱਚ ਆ, ਪਰ ਸੇਲ ਲਾਤੀ, 280 ਦੇ ਵਿੱਚ ਸੂਟ ਦਵਾਂਗੇ। ਆ ਵੀ ਚੈੱਕ ਕਰ ਲਓ, ਬੁਲਬੁਲ ਦੇ ਬੱਚਿਆਂ ਵਰਗੇ ਸੂਟ, ਕੋਈ ਕਹਿੰਦਾ 800 ਰੁਪਈਆ, ਕੋਈ ਕਹਿੰਦਾ 900 ਰੁਪਈਆ। ਬਜਾਜ ਫੈਸ਼ਨ ਹਾਊਸ ਨੇ ਕਰਤਾ ਸਿਰਫ 395, 395 ਦਾ ਸੂਟ ਦੇਣਾ। ਰੰਗ ਇਹਦੇ ਵਿੱਚ ਬਹੁਤ ਸਾਰੇ ਦੇਣੇ ਆ, ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਦੁਕਾਨਦਾਰ ਵੀ ਇੱਥੋਂ ਕੱਪੜਾ ਖਰੀਦ ਰਹੇ ਆ।
ਭਾਜੀ ਆਹ ਚੈੱਕ ਕਰੋ, ਪਿਓਰ ਕਾਟਨ ਦਾ ਸੂਟ ਆ ਗਿਆ, ਰਿਓਨ ਕਾਟਨ ਜਿਹਨੂੰ ਕਹਿ ਦਿੰਦੇ ਆ। ਪੂਰਾ ਵਧੀਆ ਕੱਪੜਾ ਭਾਜੀ, ਪੂਰਾ ਸੂਟ। ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਇਹਦਾ 500, 550, 600। ਸੂਟ ਦੇਣਾ ਭਾਜੀ ਸਿਰਫ ਤੇ ਸਿਰਫ 200 ਰੁਪਏ ਦੀ ਰੇਂਜ।
ਦੇਖੋ, 2-200 ਦੇ ਵਿੱਚ ਨੇਰੀਆਂ ਲਿਆਤੀਆਂ।
ਪਿਓਰ ਦਾ ਕੱਪੜਾ ਭਾਜੀ, ਨਾਲ ਕਾਟਨ ਦਾ ਦੁਪੱਟਾ, ਪਹੁੰਚੇ ਤੇ ਵੀ ਕੰਮ ਕੀਤਾ ਹੋਇਆ। ਭਾਜੀ ਸੂਟ ਦੇਣਾ ਸਿਰਫ ਤੇ ਸਿਰਫ 600 ਰੁਪਏ ਦੀ ਰੇਂਜ 'ਚ ਆ, ਚੈੱਕ ਕਰੋ, 600 ਰੁਪਏ ਦੀ ਰੇਂਜ 'ਚ ਪੂਰੀਆਂ ਵਧੀਆ ਚੀਜ਼ਾਂ ਭਾਜੀ।
ਆ ਦੇਖੋ ਜੀ, ਭਾਵੇਂ ਤਾਂ ਤੁਸੀਂ ਇਹਨਾਂ ਦੇ ਸੂਟ ਬਣਾ ਲਓ, ਭਾਵੇਂ ਨਾਈਟ ਸੂਟ ਬਣਾ ਲਓ, ਭਾਵੇਂ ਤੁਸੀਂ ਬਣਾ ਲਓ ਟੌਪ, ਭਾਵੇਂ ਤੁਸੀਂ ਬਣਾ ਲਓ ਮਿੱਡੀਆਂ ਦੇ, ਭਾਵੇਂ ਤੁਸੀਂ ਬਣਾ ਲਓ ਕੁੜਤੇ। ਰੇਟ ਸੁਣ ਲਿਓ ਹੁਣ ਇਹਨਾਂ ਦੇ।
ਭਾਜੀ 350 ਰੁਪਏ 'ਚ ਮਿਲਣਾ। ਆਹ ਚੈੱਕ ਕਰੋ ਡਿਜ਼ਾਈਨ, ਆਹ ਫਿਓਨਾ ਦਾ ਕੱਪੜਾ ਆ ਗਿਆ ਭਾਜੀ। ਉਸ ਤੋਂ ਬਾਅਦ ਕੰਨੀ ਵਾਲਾ ਕੱਪੜਾ ਭਾਜੀ, ਚੈੱਕ ਕਰੋ। ਉਹ ਬਾਜ਼ਾਰ 'ਚ ਭਾਜੀ ਆਹ ਚੀਜ਼ਾਂ ਦਾ ਲੈਂਦੇ ਆ ਘੱਟ ਤੋਂ ਘੱਟ 1300, 1400। ਸੂਟ ਭਾਜੀ ਦੇਣਾ 350 ਰੁਪਏ ਦੀ ਰੇਂਜ 'ਚ।
ਹੁਣ ਆ ਵੀ ਚੈੱਕ ਕਰ ਲਓ, ਇੱਕ ਹੋਰ ਵੱਡਾ ਧਮਾਕਾ, ਰੈਡੀਮੇਡ ਸ਼ਰਾਰੇ ਸੂਟ। ਬਾਜ਼ਾਰ 'ਚ ਕੋਈ 5000 ਮੰਗਦਾ, ਕੋਈ 6000 ਮੰਗਦਾ, ਬਜਾਜ ਫੈਸ਼ਨ ਤੇ ਆ ਜਾਓ, ਸਿਰਫ 1000 ਰੁਪਏ 'ਚ ਲੈ ਜਾਓ। 1000 ਰੁਪਏ 'ਚ ਦੇ ਰਹੇ ਆ। ਕੋਈ ਮਾਈ ਦਾ ਲਾਲ ਪੂਰੇ ਇੰਡੀਆ ਦੇ ਵਿੱਚ ਕੋਈ ਦੇ ਕੇ ਦਿਖਾ ਦੇਵੇ। ਆ ਦੇਖੋ, 56 5600 ਦੇ ਜਿਹੜੇ ਖੁਦ ਵੇਚੇ ਆ, ਸੇਲ ਲਾਤੀ, 1000 ਰੁਪਏ ਚ ਕਰਤਾ। ਇਹਦੇ ਵਿੱਚ ਵੀ ਡਿਜ਼ਾਈਨ, ਰੰਗ ਸਾਰੇ ਮਿਲ ਜਾਣੇ। ਵਿਆਹਾਂ ਸ਼ਾਦੀਆਂ ਲਈ ਤਾਂ ਤੁਹਾਡੇ ਲਈ ਸੁਨਹਿਰੀ ਮੌਕਾ, ਆ ਕੇ ਲੈ ਜਾਓ ਸਿਰਫ 1000 ਚ।
ਭਾਜੀ ਡਿਜ਼ਾਈਨਾਂ ਦੀ ਦੇਖੋ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਹੈਗੀ। ਆ ਦੇਖੋ ਭਾਜੀ, ਬਾਜ਼ਾਰ ਦਾ ਰੇਟ ਜਿੰਨਾ ਮਰਜ਼ੀ ਹੈ, ਸਿਰਫ ਹਜ਼ਾਰ ਹਜ਼ਾਰ ਰੁਪਏ ਦੀ ਰੇਂਜ ਚਲਾਤੇ। ਆ ਦੇਖੋ ਭਾਜੀ, ਇਸ ਤੋਂ ਬਾਅਦ ਆ ਚੀਜ਼ ਆ ਗਈ, ਕਾਟਨ ਦੇ ਦੁਪੱਟੇ ਨਾਲ ਸੂਟ, ਕਾਟਨ ਦਾ ਦੁਪੱਟਾ ਨਾਲ ਕਾਟਨ ਦਾ ਸੂਟ। ਭਾਜੀ ਬਾਜ਼ਾਰ 'ਚ ਘੱਟ ਤੋਂ ਘੱਟ 500, 550 ਦਾ ਇੱਕ ਸੂਟ, ਇਹ ਅਸੀਂ 500 'ਚ ਤਿੰਨ ਸੂਟ ਦੇਣੇ ਆ ਭਾਜੀ, 500 ਦੇ ਤਿੰਨ ਸੂਟ।
ਆ ਵੀ ਚੈੱਕ ਕਰੋ ਜੀ, ਬੁਟੀਕਾਂ ਵਾਲੇ ਸੂਟ, ਕੋਈ ਇਹਨੂੰ ਪਾਕਿਸਤਾਨੀ ਕਹਿੰਦਾ, ਕੋਈ ਅਫਗਾਨੀ ਕਹਿੰਦਾ। ਇਹਦੇ ਵਿੱਚ ਵੀ ਡਿਜ਼ਾਈਨ ਬਹੁਤ ਸਾਰੇ ਬੇਸ਼ੁਮਾਰ ਆ ਚੁੱਕੇ ਆ, ਰੰਗ ਵੀ ਇਹਦੇ ਵਿੱਚ ਬਹੁਤ ਸਾਰੇ ਆ ਚੁੱਕੇ ਆ। ਹੁਣ ਰੇਟ ਤੁਹਾਨੂੰ ਦੱਸਣੇ ਆ, ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ।
ਭਾਜੀ ਸਿਰਫ ਤੇ ਸਿਰਫ 300 ਤੇ 95 ਰੁਪਏ ਦੀ ਰੇਂਜ ਆ ਮਾਲ, ਜਿਹੜਾ ਮਰਜ਼ੀ ਸੂਟ ਲੈ ਲਓ ਭਾਈ।
ਜਿਹੜਾ ਮਰਜ਼ੀ ਸੂਟ ਚੱਕ ਲਓ ਇਹਦੇ ਚੋਂ। ਆ ਲਓ, ਇਹਨੂੰ ਕਹਿੰਦੇ ਆ ਸੇਲ ਧਮਾਕੇ। ਆ ਦੇਖੋ, 395 ਦੇ ਵਿੱਚ ਸੂਟ, ਜਿਹੜਾ ਮਰਜ਼ੀ ਲੈ ਜਾਓ, ਸ਼ਰਾਰੇ ਬਣਾ ਲਓ, ਪਲਾਜੋ ਬਣਾ ਲਓ, ਜੋ ਮਰਜ਼ੀ ਬਣਾਓ, 395 ਦੇ ਵਿੱਚ ਸੂਟ। ਆ ਦੇਖੋ, ਇਹਦੇ ਵਿੱਚ ਡਿਜ਼ਾਈਨ ਵੈਰਾਈਟੀਆਂ ਦੇਖ ਲਓ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਛੇਤੀ ਛੇਤੀ ਆ ਜਾਓ, ਬਹੁਤ ਵੱਡਾ ਸੁਨਹਿਰੀ ਮੌਕਾ। ਮੁੜ ਕੇ ਇੰਨਾ ਸਸਤਾ ਕੱਪੜਾ ਨਹੀਂ ਹੋਰ ਕਿਤੋਂ ਮਿਲਣਾ। ਜੋ
ਭਾਜੀ ਆਹ ਚੀਜ਼ ਹੈ, ਹੁਣ ਇਹ ਐ ਨਹੀਂ ਪਤਾ ਸ਼ਾਮ ਨੂੰ ਮਾਲ ਖਤਮ ਹੋ ਜੇ, ਕੱਲ੍ਹ ਨੂੰ ਨਾ ਮਿਲੇ, ਅਸੀਂ ਤਾਂ ਹੀ ਕਹਿੰਦੇ ਆ ਜਲਦੀ ਤੋਂ ਜਲਦੀ ਆਓ। ਪਿਓਰ ਸਿਮਰ ਦਾ ਸੂਟ ਹੈ, ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਇਹਦਾ 900, 950। ਭਾਜੀ 250 ਰੁਪਏ ਦਾ ਸੂਟ ਦੇਣਾ ਅਸੀਂ, 250 ਰੁਪਏ ਦੇ ਵਿੱਚ ਸਿਮਰ ਦਾ ਸੂਟ।
ਆ ਦੇਖੋ ਜੀ, ਕੋਈ ਤਾਂ ਕਹਿੰਦਾ ਮੈਂ 700 ਲੈਣਾ, ਕੋਈ ਕਹਿੰਦਾ 800 ਲੈਣਾ। ਆ ਸੂਟ ਚੈੱਕ ਕਰ ਲਓ, ਬਹੁਤ ਸਾਰੀ ਕੁਆਂਟੀਟੀ ਆ ਚੁੱਕੀ ਆ।
ਇੱਥੇ 700-700, 800-800 ਵਾਲੇ ਸੂਟ ਵੀ 300-300 ਦੇ ਵਿੱਚ ਕਰਦੇ ਆ। ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਟਰੱਕ ਭਰ ਕੇ ਭਾਵੇਂ ਲੈ ਜਾਓ। ਲੋਕ ਦੂਰੋਂ ਦੂਰੋਂ ਆ ਕੇ ਫਾਇਦੇ ਲੈ ਰਹੇ ਆ, ਤੁਸੀਂ ਘਰਾਂ 'ਚ ਨਾ ਬੈਠੇ ਰਹੋ।
ਭਾਜੀ, ਨੈਚੁਰਲ ਕਰੇਪ ਦਾ ਸੂਟ ਚੈੱਕ ਕਰੋ ਡਿਜ਼ਾਈਨ। ਡਿਜ਼ਾਈਨ ਨੇ ਘੱਟ ਤੋਂ ਘੱਟ 50। ਤੇ ਭਾਜੀ ਆ ਦੇਖੋ, ਪਲੇਨ ਲੈਣੇ, ਇਸ 'ਚ ਪਲੇਨ ਵੀ ਮਿਲ ਜਾਣਾ। ਭਾਜੀ ਰੇਟ ਕੀ ਹੈ? ਸਿਰਫ ਤੇ ਸਿਰਫ 150 ਰੁਪਏ ਦਾ ਸੂਟ ਭਾਜੀ, ਪਿਓਰ ਕਰੇਪ ਦਾ 150 ਰੁਪਏ 'ਚ ਸੂਟ।
ਦੇਖੋ ਜੀ, ਬਾਜ਼ਾਰ ਦੇ ਵਿੱਚ ਕਿਤੇ ਵੀ ਜਾਂਦੇ ਤੇ 500 ਰੁਪਏ ਤੋਂ ਘੱਟ ਕੁੜਤਾ ਪਜਾਮਾ ਨਹੀਂ ਮਿਲਦਾ। ਬਜਾਜ ਫੈਸ਼ਨ ਹਾਊਸ ਤੇ ਆ ਜਾਓ, ਸਿਰਫ 180 ਰੁਪਏ ਦੇ ਕੁੜਤਾ ਪਜਾਮਾ ਸ਼ੁਰੂ ਕਰ ਦਿੱਤਾ। ਰੰਗ ਮੁੰਡਿਆਂ ਖੁੰਡਿਆਂ ਵਾਲੇ ਵੀ ਹੈਗੇ ਆ, ਰੰਗ ਬਜ਼ੁਰਗਾਂ ਵਾਲੇ ਵੀ ਹੈਗੇ ਆ। ਮੀਟਰ ਨਾਲ ਨਾਪ ਕੇ ਕੱਪੜਾ ਦੇਣਾ ਆ, ਚਾਹੇ ਚਿੱਟਾ ਰੰਗ ਲੈ ਜਾਓ, ਚਾਹੇ ਲੈ ਜਾਓ ਕਾਲਾ, ਚਾਹੇ ਲੈ ਜਾਓ ਸਕਾਈ, ਜਿਹੜਾ ਮਰਜ਼ੀ ਰੰਗ ਲੈ ਜਾਓ। 180 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਕਰਤਾ, ਲਿਖ ਕੇ ਲਾਤਾ ਜੀ, 180 ਰੁਪਏ ਚ ਕੁੜਤਾ ਪਜਾਮਾ ਵੀ ਲੈ ਜਾਓ।
ਭਾਜੀ ਇਸ ਤੋਂ ਬਾਅਦ ਆ ਚੈੱਕ ਕਰੋ, ਰਾਮਾਟੈਕਸ ਦਾ ਸੂਟ ਹੈ ਭਾਜੀ, ਕਢਾਈਆਂ ਚੈੱਕ ਕਰੋ। ਬਾਜ਼ਾਰ 'ਚ ਰੇਟ ਹੈ ਇਹਨਾਂ ਦਾ 1300-1300, 1400-1400। ਭਾਜੀ ਸੂਟ ਮਿਲਣੇ 600 ਤੇ 10 ਰੁਪਏ ਦੀ ਰੇਂਜ।
610 ਰੁਪਏ ਦਾ ਸੂਟ ਦੇਣਾ। ਰੰਗ ਇਹਦੇ ਵਿੱਚ ਬੇਸ਼ੁਮਾਰ ਦੇ ਰਹਿਣੇ ਆ। ਰੰਗ ਭਾਵੇਂ ਤੁਸੀਂ ਗੁਲਾਬੀ ਲੈ ਲਓ, ਤੁਸੀਂ ਸਕਾਈ ਲੈ ਲਓ, ਚਾਹੇ ਬਜ਼ੁਰਗਾਂ ਲੈ ਲਓ, ਹਰ ਇੱਕ ਤਰ੍ਹਾਂ ਦੇ ਰੰਗ। 6-600 ਦੇ ਵਿੱਚ ਨਹੀਂ ਕਿਸੇ ਨੇ ਦੇਣੇ। ਜਿੱਥੇ ਮਰਜ਼ੀ ਚੱਲ ਜਾਓ, ਦੁਪੱਟੇ ਨਾਲ ਹੈਵੀ ਦੇ ਰਹੇ ਆ। ਸਿਰਫ ਸੁਨਹਿਰੀ ਮੌਕਾ ਤੁਹਾਡੇ ਕੋਲ 10 ਦਿਨਾਂ ਦਾ ਆ, ਹੈਗਾ ਬਜਾਜ ਫੈਸ਼ਨ ਹਾਊਸ ਤੇ ਆ।
ਭਾਜੀ ਆ ਦੇਖੋ, ਡਿਜੀਟਲ ਪ੍ਰਿੰਟ ਦਾ ਸੂਟ ਚੈੱਕ ਕਰੋ ਡਿਜ਼ਾਈਨ ਭਾਜੀ। ਬਾਜ਼ਾਰ 'ਚ ਘੱਟ ਤੋਂ ਘੱਟ 1395, 1495। ਭਾਜੀ ਸੂਟ ਮਿਲਣੇ ਸਿਰਫ ਤੇ ਸਿਰਫ 600 ਤੇ 65 ਰੁਪਏ ਦਾ।
ਸੋ ਸਾਡੇ ਕੋਲ ਸਿਰਫ 180, 280, 300 ਵਾਲੇ ਸੂਟ ਨਹੀਂ, ਭਾਰੇ ਭਾਰੇ ਸੂਟ ਵੀ ਸਾਡੇ ਕੋਲ ਮਿਲ ਜਾਂਦੇ ਆ। ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਸੀਂ ਦਾਜ ਵੇਲੇ ਦਾ ਕੱਪੜਾ ਲੈਣਾ, ਜਿਹੜੇ ਵੱਡੇ ਵੱਡੇ ਸਟੋਰਾਂ 'ਚ ਜਾ ਕੇ ਤੁਸੀਂ 5-5000 ਰੁਪਇਆ ਲਾਉਂਦੇ ਹੋ, ਇੱਥੇ 18-1800, 2-2000 ਰੁਪਏ 'ਚ ਹੈਵੀ ਸੂਟ ਅਸੀਂ ਦੇ ਦੇਣੇ ਤੁਹਾਨੂੰ।
ਭਾਜੀ ਆ ਚੈੱਕ ਕਰੋ ਵਰਕ ਸੂਟ ਦਾ ਭਾਜੀ, ਬਾਜ਼ਾਰ 'ਚ ਘੱਟ ਤੋਂ ਘੱਟ 1395, 1495, ਸੂਟ ਮਿਲਣਾ ਭਾਜੀ ਸਿਰਫ ਤੇ ਸਿਰਫ 500 ਤੇ 95 ਰੁਪਏ ਦੀ ਰੇਂਜ।
ਸੋ ਇੱਕ ਆ ਵੀ ਤੁਸੀਂ ਡਿਜ਼ਾਈਨ ਚੈੱਕ ਕਰ ਲਓ। ਦੇਖੋ, ਜਿੱਦਾਂ ਦਾ ਮਰਜ਼ੀ ਕੱਪੜਾ। ਪਹਿਲੀ ਗੱਲ ਤਾਂ ਹੈ ਤੁਸੀਂ ਇੱਥੇ ਆ ਕੇ ਵਿਜ਼ਿਟ ਕਰ ਲਓ। ਜੇ ਤੁਸੀਂ ਨਹੀਂ ਆ ਸਕਦੇ ਤਾਂ ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ। ਸਾਡੇ ਪੇਜ ਹੈਗੇ ਆ ਬਜਾਜ ਫੈਸ਼ਨ ਹਾਊਸ ਦੇ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਉਹਨੂੰ ਫੋਲੋ ਕਰ ਲਓ, ਰੋਜ਼ ਨਵੀਂ ਅਪਡੇਟ ਮਿਲ ਜਾਣੀ ਆ। ਮਤਲਬ ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਇੱਥੇ 50,000 ਦਾ ਕੱਪੜਾ ਜਿਹੜਾ ਤੁਸੀਂ ਬਾਜ਼ਾਰ 'ਚ ਲੈਣਾ, ਤੁਹਾਨੂੰ ਅਸੀਂ 15,000 'ਚ ਦੇਣਾ। ਮਤਲਬ 50,000 ਦਾ ਕੱਪੜਾ 15,000 'ਚ, ਬੜੀ ਗਾਰੰਟੀ ਨਾਲ, ਜ਼ਿੰਮੇਵਾਰੀ ਨਾਲ ਕਹਿ ਰਹੇ ਹਾਂ, 70-70% ਤੱਕ ਬਾਜ਼ਾਰ ਨਾਲੋਂ ਸਸਤਾ ਕੱਪੜਾ ਬਜਾਜ ਫੈਸ਼ਨ ਹਾਊਸ ਨੇ ਕਰ ਦਿੱਤਾ ਆ।
ਭਾਜੀ ਆ ਦੇਖੋ, ਪਿਓਰ ਟੈਬੀ ਦਾ ਕੱਪੜਾ, ਬਾਜ਼ਾਰ 'ਚ ਰੇਟ ਇਹਦਾ ਜੋ ਮਰਜ਼ੀ ਹੈ ਭਾਜੀ, ਆਪਾਂ ਸਿਰਫ ਤੇ ਸਿਰਫ ਆਹ ਸੂਟ ਦੇਣ ਜਾ ਰਹੇ ਹਾਂ ਭਾਜੀ 900 ਤੇ 65 ਰੁਪਏ ਦੀ ਰੇਂਜ।
ਦੇਖੋ, 900, 1000, 1200, 1500, ਜਿੱਦਾਂ ਦਾ ਬਜਟ ਤੁਹਾਡਾ ਉਦਾਂ ਦਾ ਕੱਪੜਾ, ਚਾਹੇ 5000 ਦਾ ਲੈ ਜਾਓ, ਚਾਹੇ 2000 ਦਾ ਲੈ ਜਾਓ। ਮਤਲਬ ਫਾਇਦੇ ਬਹੁਤ ਵੱਡੇ ਹੋ ਰਹੇ ਆ, ਲੋਕ ਤਾਂ ਦੂਰੋਂ ਦੂਰੋਂ ਆ ਰਹੇ ਆ।
ਭਾਜੀ ਆਹ ਚੈੱਕ ਕਰੋ, ਪਿਓਰ ਕਾਟਨ ਦਾ ਸੂਟ, ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ 1500, 1700, ਭਾਜੀ ਸੂਟ ਦੇਣੇ 895 ਰੁਪਏ ਦੀ ਰੇਂਜ।
ਆ ਵੀ ਚੈੱਕ ਕਰ ਲਓ ਜੀ, ਰੈੱਡ ਸੂਟ। ਰੈੱਡ ਸੂਟ ਦੇ ਉੱਤੇ ਵੀ ਬਹੁਤ ਸੋਹਣਾ ਡਿਸਕਾਊਂਟ ਦਿੱਤਾ, ਇਹ ਵੀ ਤੁਹਾਨੂੰ ਅਸੀਂ ਬਸ ਕੌਡੀਆਂ ਦੇ ਭਾਅ ਲਓ 795 ਦੇ ਵਿੱਚ ਦਵਾਂਗੇ ਵੀ।
ਭਾਜੀ ਸਿਰਫ ਤੇ ਸਿਰਫ 795 ਰੁਪਏ ਦੀ ਰੇਂਜ। ਭਾਜੀ ਆਹ ਸੂਟ ਚੈੱਕ ਕਰੋ, ਸਿਰਫ ਤੇ ਸਿਰਫ 500 ਤੇ 95 ਰੁਪਏ ਦੀ ਰੇਂਜ।
ਸੋ ਇਦਾਂ ਦੇ ਹੋਰ ਬਹੁਤ ਸਾਰੇ ਸਾਡੇ ਕੋਲ ਸੂਟ ਹੈਗੇ ਆ, ਬਹੁਤ ਸਾਰੀ ਸਾਡੇ ਕੋਲ ਵੈਰਾਈਟੀ ਹੈਗੀ ਆ। ਬਾਰ-ਬਾਰ ਜ਼ੋਰ ਕੀ ਪਾਉਂਦੇ ਆ ਵੀ ਰੇਟ ਬਾਜ਼ਾਰ ਨਾਲੋਂ ਥੋੜੇ ਤਿੰਨ ਤਿੰਨ ਗੁਣਾ ਘੱਟ ਆ। ਜੋ ਰੇਟ ਅਸੀਂ ਦੇ ਦੇਣਾ ਕਿਸੇ ਤੋਂ ਨਹੀਂ ਦੇ ਹੋਣਾ। ਛੇਤੀ ਪਹੁੰਚ ਜਾਓ, ਬਜਾਜ ਫੈਸ਼ਨ ਹਾਊਸ ਮੌੜ ਮੰਡੀ ਆਉਣਾ ਆ। 10 ਦਿਨ ਦੀ ਸੇਲ ਹੈਗੀ ਆ, 70% ਤੱਕ ਦਾ ਡਿਸਕਾਊਂਟ ਚੱਲ ਰਿਹਾ ਆ। ਫਾਇਦਾ ਲੈ ਜਾਓ, ਬਾਜ਼ਾਰਾਂ 'ਚ ਜਾ ਕੇ ਲੁੱਟ ਨਾ ਕਰਾਓ। ਕਿਤੇ ਜਾਣ ਦੀ ਲੋੜ ਨਹੀਂ, ਬਠਿੰਡੇ ਜਾਣ ਦੀ ਲੋੜ ਨਹੀਂ, ਲੁਧਿਆਣੇ ਜਾਣ ਦੀ ਲੋੜ ਨਹੀਂ, ਅਬੋਹਰ ਜਾਣ ਦੀ ਲੋੜ ਨਹੀਂ, ਇੱਥੇ ਤੁਹਾਨੂੰ ਅੰਬਾਲੇ ਜਾਣ ਦੀ ਲੋੜ ਨਹੀਂ। ਸਿੱਧਾ ਤੁਸੀਂ ਪਹੁੰਚੋ ਮੌੜ ਮੰਡੀ, ਨੰਬਰ ਸਕਰੀਨ ਤੇ ਆ, ਫੋਨ ਦਿੱਤਾ ਤੇ ਫੋਨ ਕਰ ਸਕਦੇ ਆ ਕੋਈ ਗੱਲਬਾਤ ਕਰਨੀ ਹੋਵੇ ਤਾਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, ਮੌੜ ਮੰਡੀ।